ਗਰਮੀਤ ਸਿੰਘ ਪਿੰਡ ਵਾਸੀ ਸ਼ੂਰਕਲਾ ਉਹ ਜਾਣੇ ਨੇ ਖਾਰੇ ਤੇ ਆਉਂਦਿਆਂ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਆਈ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟਹਿਣਾ ਵੱਜ ਕੇ ਡੇਗਾ ਅਸੀਂ ਜੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨੇ ਨਾ ਪਾਣਾ ਵਰਤਿਆ ਵਾ ਫਿਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫਿਰ ਅਸੀਂ ਜਾ ਰਹੇ ਨੇ ਖਾਰੇ ਕਾਦੀ ਮਰਜੀਆਂ ਕਾਦੀਆਂ ਮਰਜਾਂ ਲਾਗੇ ਖਾਰਾ ਵਾ ਹਾਂਜੀ ਤੇ ਗੱਲ ਹੈ ਕਰੀਬ 11:00 ਵਜੇ ਦੇ 10 ਮਿੰਟ ਪਹਿਲਾਂ ਕਾਲ ਆਈ ਪਕਨੌਰਮ ਤੋਂ ਕਿ ਬਬਿਹੜੀ ਲਾਗੇ ਪੰਪ ਲਾਗੇ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚੇ ਪਹੁੰਚ ਕੇ ਦੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਜਿਹੜੇ ਕਿ ਜਿਦਾ ਨਾਂ ਇੱਕ ਦਾ ਨਾਂ ਬਲਕਾਰ ਸਿੰਘ ਗੁਰਮੇਦ ਸਿੰਘ ਸਨ ਆਫ ਬੂਰ ਸਿੰਘ ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ ਤੇ ਹੁਣ ਥਾਣੇ ਵਾਲਿਆਂ ਨੂੰ ਸੂਚਨਾ ਕਰ ਦਿੱਤਾ ਗਿਆ ਕਾਨੂੰਨੀ ਕਾਰਵਾਈ ਕਰਦਾ ਬਾਅਦ ਅੱਗੇ ਦੀ ਕਾਰਵਾਈ ਹੋਏਗੀ ਜੀ ਦੋਹੇ ਭਰਾ ਸੀਗੇ ਦੋਹੇ ਸਕੇ ਭਰਾ ਹੈ ਜੀ ਇਹ ਤੱਕ ਭੋਗ ਤੇ ਜਾ ਰਹੇ ਕਿਤੇ ਆਪਣੇ ਪਿੰਡਾਂ ਪਿੰਡ ਦੇ ਪਿੰਡ ਇਥੇ ਠਾਣੇਵਾਲ ਕਹਿੰਦੇ ਇੱਥੇ ਜਾ ਰਹੇ ਭੋਗ ਤੇ ਠਾਣੇਵਾਲ ਪਿੰਡ ਭੋਗ ਤੇ ਜਾ ਰਹੇ ਸੀ ਜੀ ਰੈਣ ਵਾਲੇ ਕੁੰਡੀ ਹੈ ਰੈਣ ਵਾਲੇ ਸੂਰ ਪਿੰਡਾਈ ਦਰਾਂਗਲ ਲੱਗੇ ਕੀ ਕੰਮ ਕਰਦੇ ਕਿੰਨੀ ਕਿੰਨੀ ਉਮਰ ਵਾ ਖੇਤੀਬਾੜੀ ਦਾ ਕੰਮ ਕਰਦਾ ਕਰੀਬ 60 ਸਾਲ ਦੇ ਕਰੀਬ ਉਮਰ ਆ ਇਹਨਾਂ ਦੀ ਕਰਦੇ ਕੰਮ ਕਰਦੇ ਦੋਹੇ ਸਕੇ ਭਰਾ ਹੈ ਆਡਰ ਮੁੱਖ ਮੁੱਖ ਪਥਾਣਾ ਸੱਚ ਆ ਗਏ ਨੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਾ ਸਭ ਸਾਡਾ ਮੌਕੇ ਤੇ ਪਹੁੰਚਦਾ ਟਾਈਮ ਕਮ ਹੈ ਉਹ ਆ ਗਏ ਆ ਅਗਲੀ ਕਾਰਵਾਈ ਠਾਣੇ ਵਾਲੇ ਕਰਨਗੇ ਹਾਂਜੀ ਇਹ ਡੈਡ ਵਡੀਆਂ ਨਾਲ ਸਵੇਲਾ ਹੌਂਟ ਲੈ ਕੇ ਜਾਣਗੇ ਜਿੱਥੇ ਇਹਨਾਂ ਨੂੰ ਰਿਪੋਰਟ ਮਾਰਨ ਤੋਂ ਬਾਅਦ ਫਿਰ ਹਾਂਜੀ ਆ ਦੇ ਭਰਾ ਪਹੁੰਚ ਗਿਆ ਤਾਂ ਲਾ ਕੇ ਆਂਡ ਗਾਂਡ ਸਾਰੇ ਆ ਗਏ ਜਿੰਨੇ ਆ ਗਏ